ਕਿਰਪਾ ਕਰਕੇ ਪੰਡਾਲ ਦੇ ਵਿੱਚ ਸਜਣ ਦੀ ਕਿਰਪਾਲਤਾ ਕਰਨ ਕਿਉਂਕਿ ਸਾਡੇ ਦਰਮਿਆਨ ਬਹੁਤ ਥੋੜੇ ਸਮੇਂ ਦੇ ਵਿੱਚ ਸ਼੍ਰੋਮਣੀ ਕਾਲੀ ਦਲ ਦੇ ਪ੍ਰਧਾਨ ਜੀ ਵਿਜੀਟ ਕੀਆ ਉਹ ਚੰਨ ਮਿੰਟਾਂ ਦੇ ਵਿੱਚ ਸਾਡੇ ਪੰਡਾਲ ਦੇ ਵਿੱਚ ਪਹੁੰਚਣ ਵਾਲੇ ਨੇ ਸੋਭਾ ਜਿੰਨੇ ਵੀ ਸ਼੍ਰੋਮਣੀ ਕਾਲੀ ਦਲ ਦੇ ਮੈਂ ਬੇਨਤੀ ਕਰੂੰਗਾ ਸਾਡੇ ਐ ਜੀ ਪੀ ਸੀ ਮੈਂਬਰ ਸਰਦਾਰ ਮੋਹਨ ਸਿੰਘ ਜੀ ਬੰਗੀ ਉਹ ਵੀ ਆ ਕੇ ਪੰਡਾ ਸਟੇਜ ਦੇ ਉੱਤੇ ਸਜਣ ਦੀ ਕਿਰਪਾਤਾ ਕਰਨਾ ਗਰਜੀਤ ਸਿੰਘ ਜੀ ਚੇਅਰਮੈਨ ਸਾਹਿਬ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ ਸਾਡੇ ਬਹੁਤ ਹੀ ਜੁਝਾਰੂ ਲੀਡਰ ਸਰਦਾਰ ਵਿਕ੍ਰਮ ਸਿੰਘ ਜੀ ਧੌੜੀ ਉੱਚੀ ਪਰਦਾ ਲੀ ਗਈ ਛੱਡ ਫਿਰ ਸਭ ਕੋ ਛੱਡ ਕੇ ਬਹੁਤ ਘੱਟੀਆਂ ਪਾਉਂ ਯਾਰ ਦੋੋਂ ਦੇ ਵੱਡਾ ਆਹਦਾ ਛੱਡ ਕੇ ਬਹੁਤ ਵੱਡਾ ਇਹਨੂੰ ਕਰ ਲੋ ਕੇ ਜੀ ਜਾਨ ਦੇ ਜਾਤੇ ਸਭ ਗੇੜੀ ਬੋਲੀ ਕਹਿੰਦੀ ਦਲ ਦੇ ਪਹਚਾਈ ਦਾ ਦੋੋਂ ਵੱਡਾ ਆਹ ਪਈ ਆ ਨਾ ਹਾਂ ਜੱਲ ਹਾਂ ਜੀ ਪ੍ਰਧਾਨ ਸਾਹਿਬ ਜਾ ਤੋ ਜਨ ਲੀਕਾ ਲ ਦੋ ਸ਼ਾਫਲ ਲ ਬਾਇਓ ਜੀ ਕਾਰਨ ਜਿਹੜੇ ਸਟਾਰਪੁਰ ਭਾਜਪਾ ਛੱਡੀ ਪਈ ਕੀ ਕੀ ਬਿਲਕਰੀਆਂ ਬਹੁਤ ਖਦਾ ਪੁਰਾਣਾ ਪਰਿਵਾਰ ਹੈ ਜੀ ਥੋੜੇ ਚੱਲ ਅੱਛਾ ਸਾਡਾ ਪੁਰਾਣਾ ਪਰਿਵਾਰ ਹੈ ਜੀ ਮਜੀਠਿਆ ਸਾਹਿਬ ਦੇ ਨਾਲ ਭੈਣਜੀ ਦੇ ਨਾਲ ਮੈਂ 2009 ਤੋਂ ਇਹਨਾਂ ਦੀ ਪਹਿਲੀ ਇਲੈਕਸ਼ਨ ਸੀਗੀ ਉਦੋਂ ਦੇ ਅਸੀਂ ਲੱਗੇ ਹੋਏ ਹਾਂਗੇ ਤੇ ਇਹਨਾਂ ਦੇ ਨਾਲ ਅਸੀਂ ਮਜੀਠਿਆ ਸਾਹਿਬ ਦੇ ਨਾਲ ਮੈਂ 8 ਸਾਲ ਦਾਤੀ ਜੋਂਦੇ ਅਸੀਂ ਕਲਾਸਮੇਟ ਸਾਂਗੇ ਦੋਸਤੀ ਵੀ ਹੈ ਜੀ ਇੱਕ ਰਿਸ਼ਤੇਦਾਰੀ ਤੋਂ ਵੀ ਉੱਤੇ ਉੱਠ ਕੇ ਦੋਸਤੀ ਹੈ ਜੀ ਸੋ ਮੇਰਾ ਦੂਜਾ ਸੀਗਾ ਮੇਨ ਮਕਸਦ ਹੈਗਾ ਕਿ ਮੈਂ ਆਪਦੀ ਰੂਹ ਦੀ ਰੂਹ ਦੀ ਆਵਾਜ਼ ਸੁਣੀ ਕਿਉਂਕਿ ਜਿਹੜਾ ਕਿਸਾਨੀ ਮੁੱਦਾ ਜਿਹੜਾ ਪੰਜਾਬ ਦੇ ਸੈਂਟਰ ਦੇ ਵਿੱਚ ਜਿਵੇਂ ਮੈਂ ਕਿਹਾ ਕਿ ਇੱਕ ਕੰਧ ਬਣ ਕੇ ਖੜਾ ਹੈਗਾ ਉਹ ਕਿਸਾਨੀ ਮੁੱਦੇ ਦਾ ਜਿਹੜਾ ਹੱਲ ਹੈਗਾ ਉਹ ਮੈਨੂੰ ਨਜ਼ਰ ਨਹੀਂ ਆ ਰਿਹਾ ਸੀਗਾ ਤੇ ਜਿਹੜੇ ਮੇਰੇ ਹਲਕੇ ਦੇ ਆਪਦੇ ਮੇਰੇ ਹਲਕੇ ਦੇ ਲੋਕ ਨੇਗੇ ਤੇ ਉਹਨਾਂ ਨੇ ਮੈਨੂੰ ਬਹੁਤ ਪਿਛਲੇ ਜੋ ਹੁੰਦਾ ਮੈਂ ਬੀਜੇਪੀ ਜੁਆਇਨ ਕੀਤਾ ਸਾਥ ਤਾਂ ਦਿੱਤਾ ਪਰ ਉਹਨਾਂ ਨੇ ਮੈਨੂੰ ਉਦੋਂ ਦਾ ਪ੍ਰੈਸ਼ਰ ਪਾ ਰਹੇ ਨੇ ਕਿ ਤੇ ਉਹਨਾਂ ਦੀਆਂ ਜਿਹੜੀਆਂ ਭਾਵਨਾਵਾਂ ਨੇਗੀਆਂ ਉਹਨਾਂ ਉਹਨਾਂ ਦੇ ਸਾਹਮਣੇ ਹੁਣ ਝੁਕਣਾ ਇੱਤਿਆ ਤੇ ਭੈਣ ਜੀ ਦੀ ਮਦਦ ਕਰਨ ਵਾਸਤੇ ਅਸੀਂ ਉਹਨਾਂ ਕਾਲੀ ਦਲ ਦਾ ਪਲੜਾ ਫੜਿਆਗਾ ਤੇ ਹੁਣ ਇਸ ਤੋਂ ਬਾਅਦ ਅਕਾਲੀ ਦਲ ਚ ਹੀ ਰਵਾਂਗੇ ਤੇ ਇਹਨਾਂ ਦੀ ਜਿਹੜੀ ਜਿੱਤ ਹੈਗੀ ਭੈਣ ਜੀ ਦੀ ਵੱਡੀ ਮਾਰਜਨ ਨਾਲ ਤਲਵੰਡੀ ਸਾਬੋ ਤੋਂ ਵੋਟਾਂ ਵਧਾਵਾਂਗੇ ਤੇ ਗੁਰੂ ਮਹਾਰਾਜ ਮਿਹਰ ਰੱਖਣ ਵਠੰਡੇ ਦੇ ਪਾਰਲੀਮੈਂਟ ਤੇ ਚੌਥੀ ਵਾਰੀ ਲਗਾਤਾਰ ਪੈਂਦੀ ਨੂੰ ਐਪੀ ਬਣਾ ਕੇ ਭੇਜਾਂਗੇ। ਅਗਰ ਵੀ ਤੁਸੀਂ ਭਜ ਭਜ ਲੰਬਾ ਸਮਾਂ ਰਹੇ ਲਈ ਪਰ ਉਹਨਾਂ ਨੇ ਪ੍ਰਧਾਨ ਵੀ ਬਣਾਤਾ ਹਲਕਾ ਇੰਚਾਰਜ ਵਿੱਚ ਨਾ ਲਾਇਆ ਪ੍ਰਧਾਨ ਵੀ ਬਣਾਇਆ। ਲੇਕਿਨ ਉਹਨਾਂ ਚ ਇਹ ਜਿਹੜੀਆਂ ਕੀ ਕੂਬੀਆਂ ਸੀ ਜਿਹੜੀਆਂ ਤੁਸੀਂ ਗਏ ਜਦੋਂ ਦੇਖੋ ਮੈਂ ਤੁਹਾਨੂੰ ਦੱਸਦਾ ਉਹ ਸੈਂਟਰ ਦੀ ਪਾਰਟੀ ਹੈ ਜੀ ਸ਼ਖਾਵਤ ਸਾਹਿਬ ਨੇ ਮੇਰੇ ਤੇ ਉੱਤੇ ਉਦੋਂ ਮੇਰੇ ਇੱਕ ਰਿਸ਼ਤਾ ਉਹਨਾਂ ਨਾਲ ਵੀ ਬਣਿਆ ਸੀਗਾ ਉਹਨਾਂ ਦੇ ਕੋਈ ਰਿਸ਼ਤੇਦਾਰ ਸੀਗੇ ਜਿਹੜੇ ਮੇਰੇ ਦੋਸਤ ਸੀਗੇ ਉਹਨਾਂ ਦੇ ਰਾਹੀਂ ਉਦੋਂ ਮੈਨੂੰ ਓਪਰਚੁਨਿਟੀ ਲੱਗੀ ਕਿਵੇਂ ਕਿਉਂਕਿ ਅਕਾਲੀ ਦਲ ਦੇ ਵਿੱਚ ਜਿਵੇਂ ਬੀਬਾ ਜੀ ਨੇ ਕਿਹਾ ਕਿ ਜਿਹੜੇ ਕਾਫੀ ਵਾਰੀ ਖਬੇਤ ਜਿਓ ਕਿ ਉਹ ਆਏ ਨਗੇ ਅਕਾਲੀ ਦਲ ਦੇ ਵਿੱਚ ਆ ਗਏ ਸੀਗੇ ਉਦੋਂ ਹੁਣ ਫੇਰ ਕਾਂਗਰਸ ਪਾਰਟੀ ਵਿੱਚ ਚਲੇ ਗਏ ਨੇਗੇ ਤੇ ਇਸ ਕਰਕੇ ਮੈਂ ਸੋਚਿਆ ਕਿ ਕਿਉਂਕਿ ਪਿਛਲੇ 13-14 ਸਾਲ ਦਾ ਮੈਂ ਇੱਥੇ ਕੰਮ ਕਰ ਰਿਹਾ ਸੀਗਾ ਤੇ ਉਹਨਾਂ ਦਾ ਪਰੜਾ ਫੜਿਆ ਉਹਨਾਂ ਨੇ ਇੱਜ਼ਤ ਵੀ ਬਹੁਤ ਦਿੱਤੀ ਮਾਨਿਤ ਵੀ ਬਹੁਤ ਦਿੱਤਾ ਪਰ ਐਂਡ 'ਚ ਆ ਕੇ ਤੁਸੀਂ ਜੇ ਆਪਦੇ ਹਲਕੇ ਦੇ ਆਪਦੇ ਸੂਬੇ ਦੇ ਲੋਕ ਤੁਹਾਡੇ ਨਾਲ ਨਹੀਂ ਹੈਗੇ ਤੇ ਤੁਹਾਡੇ ਪੱਲੇ ਟੌਰ ਟੱਪਾ ਹੀ ਰਹਿ ਜਾਣਾਗਾ ਫੋਰਥੋਡਬਲੇ ਕੁਛ ਨਹੀਂ ਕਿਹਾ ਕੈਂਡੀਡੇਟਾਂ ਦਾ ਵਿਰੋਧ ਕਰਕੇ ਤਾਂ ਨਹੀਂ ਸੀਗਾ ਵੀ ਕਿਸਾਨੀ ਵਿਰੋਧ ਕਰਕੇ ਸਾਡਾ ਤਾਂ ਇੱਥੇ ਸਾਡਾ ਤਾਂ ਇੱਥੇ ਹੋਇਆ ਹੀ ਨਹੀਂ ਜੀ ਗੁਰੂ ਦੀ ਮਿਹਰ ਨਾਲ ਮੇਰਾ 2022 ਦੀ ਇਲੈਕਸ਼ਨ ਵਿੱਚ ਵੀ ਮੈਂ ਹਲਕੇ ਦੀ ਦਾਤ ਦਿੰਨਾਗਾ ਵੀ ਮੇਰਾ ਪਰਸਨਲ ਵਿਰੋਧ ਨਹੀਂ ਨਹੀਂ ਭਾਜ ਪਾਗੂਆਂ ਦਾ ਜਿਸ ਤਰ੍ਹਾਂ ਵਿਰੋਧ ਹੋ ਰਿਹਾ ਉਸ ਨੂੰ ਤਾਂ ਨਹੀਂ ਕਿਤੇ ਤੁਹਾਨੂੰ ਨਹੀਂ ਨਹੀਂ ਵਿਰੋਧ ਤਾਂ ਜੇ ਮੇਰਾ ਹੁੰਦਾ ਤਾਂ ਫੇਰ ਮੈਂ ਕਹਿਦਾ ਤਾਂ ਇਹ ਮੇਰਾ ਤਾਂ ਵਿਰੋਧ ਹੀ ਨਹੀਂ ਹੋਇਆ ਜੀ ਬਟ ਓਵਰ ਆਲ ਜਿਹੜਾ ਪੰਜਾਬ ਜਿਹੜਾ ਪੰਜਾਬੀ ਦੇ ਜ ਪੰਜਾਬੀਆਂ ਦੇ ਦਿਲ ਦੇ ਅੰਦਰ ਵਿਰੋਧ ਹੈਗਾ ਉਹਦੇ ਸਾਹਮਣੇ ਸਾਨੂੰ ਚੋਕਣਾ ਪਿਆ ਸਿੱਧਾ ਸਾਹਿਬ ਕੀ ਤੁਹਾਡਾ ਪਾਰਟੀ ਨੂੰ ਛੱਡ ਕੇ ਜਾਣ ਦਾ ਤੁਸੀਂ ਗੱਲ ਕਰ ਛੱਡਿਆ ਸੀ ਜੀਤਵਿੰਦਰ ਸਿੰਘੂ ਸੀਗੇ ਜਿਵੇਂ ਤੁਸੀਂ ਹੁਣ ਨਾਂ ਲਿਆ ਨਹੀਂ ਦੇਖੋ ਮੈਂ ਇੱਕ ਕੋਈ ਇੱਕ ਬੰਦਾ ਰੀਜ਼ਨ ਨਹੀਂ ਬੰਦਾ ਹੁੰਦਾਗਾ ਜੇ ਮੇਰੀ ਰੀਜ਼ਨ ਪਾਠੀ ਵੱਲੋਂ ਦਾ ਮੇਨ ਰੀਜ਼ਨ ਜੀ ਹੈ ਕਾਰਨ ਕੀ ਦੇਖੋ ਰੀਜ਼ਨ ਦਾ ਤੁਸੀਂ ਗੱਲ ਕੀਤੀ ਹੈ ਕੋਈ ਸੰਬੰਧ ਇਹ ਜਿਹਾ ਜਾਂ ਕੋਈ ਕੰਮ ਇਹ ਜਿਹਾ ਕੋਈ ਬੇਨਤੀ ਕਰਾਂ ਜੀ ਕੋ ਅੱਜ ਦਾ ਜਿਹੜਾ ਦਿਨ ਹੈ ਸਾਦੇ ਪਰਿਵਾਰ ਵਾਸਤੇ ਔਰ ਮੇਰੇ ਲਈ ਪਰਸਨਲੀ ਇਹ ਬੜਾ ਮਾਣ ਵਾਲਾ ਔਰ ਗੁਰੂ ਸਾਹਿਬ ਦੀ ਬਖਸ਼ਿਸ਼ ਵਾਲਾ ਦੀ ਸਮਾਹ ਇਹ ਤਖਤ ਸਾਹਿਬ ਤਲਵੰਡੀ ਸਾਬੂ ਦਮਦਮਾ ਸਾਹਿਬ ਦੀ ਇਸ ਪਵਿੱਤਰ ਧਰਤੀ ਦੇ ਵਸਨੀਕ ਜੋ ਗੁਰੂ ਸਾਹਿਬ ਦੀ ਸੋਚ ਤੇ ਪਹਿਰਾ ਦਿੰਦੇ ਆ ਸਰਬੱਤ ਦੇ ਭਲੇ 'ਚ ਵਿਸ਼ਵਾਸ ਰੱਖਦੇ ਆ ਠੋ ਪਹਿਰਾ ਦੀ ਅਰਦਾਸ ਕਰਦੇ ਆ ਉਹ ਪਰਿਵਾਰ ਉਹ ਸੱਜਣ ਜਿਹੜਾ ਇੱਕ ਬੜਾ ਇਮਾਨਦਾਰ ਨੇਕ ਪਰਿਵਾਰ ਨਾਲ ਸੰਬੰਧਿਤ ਕਿਸਾਨੀ ਨਾਲ ਸੰਬੰਧਿਤ ਪੰਜਾਬ ਦੀ ਧਰਤੀ ਨਾਲ ਸੰਬੰਧਿਤ ਗੁਰੂ ਗੁਰੂ ਦੀ ਫਲਸਫੀ ਨੂੰ ਸਮਰਪਿਤ ਉਹ ਪਰਿਵਾਰ ਅੱਜ ਸ਼ਰੋਮਣੀ ਅਕਾਲੀ ਦਲ ਵਿੱਚ ਘਰ ਵਾਪਸੀ ਹੋਈ ਹੈ ਇਹ ਬਹੁਤ ਵੱਡੀ ਗੱਲ ਹੈ ਦੇਖੋ ਇੱਕ ਗੱਲ ਸਮਝਣ ਦੀ ਬੜੀ ਜ਼ਰੂਰਤ ਹੈ ਦੇਸ਼ ਦੀ ਸਭ ਤੋਂ ਦੇਸ਼ ਕੀ ਕਹਿੰਦੇ ਦੁਨੀਆ ਦੀ ਸਭ ਤੋਂ ਵੱਡੀ ਪਾਰਟੀ ਭਾਜਪਾ ਮਗਰ ਉਹਨਾਂ ਦੀ ਪੰਜਾਬ ਵਿਰੋਧੀ ਨੀਤੀਆਂ ਕਿਸਾਨ ਖੇਤ ਮਜ਼ਦੂਰ ਵਿਰੋਧੀ ਸੋਚ ਔਰ ਪੰਜਾਬ ਦਾ ਜੋ ਨੁਕਸਾਨ ਕਰਨ ਦੀ ਪਾਲਿਸੀ ਹੈ ਉਸ ਨੂੰ ਕੋਈ ਵੀ ਸਹੀ ਸੋਚ ਵਾਲਾ ਬੰਦਾ ਬਰਦਾਸ਼ਤ ਨਹੀਂ ਕਰ ਸਕਦਾ ਜਿਸ ਪੰਜਾਬ ਦੇ ਸੂਬੇ ਨੇ ਦੇਸ਼ ਨੂੰ ਫੂਡ ਸਿਕਿਉਰਿਟੀ ਦਿੱਤੀ ਹੋਵੇ ਕਿਸਾਨ ਨੇ ਦੇਸ਼ ਦੇ ਬਾਰਡਰ ਮਹਿਫੂਜ਼ ਰੱਖੇ ਹੋਣ ਉਹ ਕਿਸਾਨ ਉਹ ਖੇਤ ਮਜ਼ਦੂਰ ਉਹ ਕਿਸੇ ਜਵਾਨ ਦਾ ਇੱਕ ਸੁਪੁੱਤਰ ਕਿਸਾਨ ਦੇ ਰੂਪ ਚ ਆਪ ਦੀ ਰਾਜਤਾਨੀ ਜਿਹੜੀ ਰਾਜਤਾਨੀ ਇਹਨਾਂ ਦੀ ਕੁਰਬਾਨੀਆਂ ਸਦਕੇ ਉੱਥੇ ਆਬਾਦ ਹੈ ਉਸ ਰਾਜਤਾਨੀ 'ਚ ਜਾ ਕੇ ਆਪਦੀ ਗੱਲ ਨਹੀਂ ਰੱਖ ਸਕਦਾ ਤੇ ਫੇਰ ਮੇਰੇ ਵੀਰੋਂ ਸੋਚਣਾ ਪੈਣਾ ਸੀ ਲੋਕਾਂ ਦੀ ਨੁਮਾਇੰਦੀ ਕਰਦੇ ਔਰ ਜਿਵੇਂ ਸਰਦਾਰ ਰਵੀਪ੍ਰੀਤ ਸਿੰਘ ਜੀ ਸਿੱਧੂ ਸਾਹਬ ਨੇ ਸੋਚਿਆ ਦੱਸਿਆ ਸੀ ਕਿ ਠੀਕ ਹੈ ਇਹਨਾਂ ਦੀ ਪੋਲੀਟੀਕਲ ਸ਼ੁਰੂਆਤ ਹੋਈ ਸੀ ਹਰ ਬੰਦੇ ਨੂੰ ਇਹ ਅਹਿਸਾਸ ਹੁੰਦੀ ਹੈ ਕਿ ਜੇ ਦੇਸ਼ ਦਾ ਪ੍ਰਧਾਨ ਮੰਤਰੀ ਹੈ ਤੇ ਇਹਨਾਂ ਗੱਲਾਂ ਨੂੰ ਹਮਦਰਦੀ ਵਿਖਾਉਣੀ ਮਗਰ ਅੰਦਰ ਹੈ ਕਿ ਵਿੱਚ ਰਹਿ ਕੇ ਮਹਿਸੂਸ ਕੀਤਾ ਕਿ ਐਂਟੀ ਪੰਜਾਬ ਐਂਟੀ ਫਾਰਮਰ ਐਂਟੀ ਮਜ਼ਦੂਰ ਪਾਲਿਸੀ ਉਹਨਾਂ ਦਾ ਐਟੀਟਿਊਡ 'ਚ ਬਦਲਾਅ ਨਹੀਂ ਆ। ਬੜੇ ਅਫਸੋਸ ਦੀ ਗੱਲ ਹੈ। 10 ਸਾਲ ਪ੍ਰਧਾਨ ਮੰਤਰੀ ਰਹਿਣ ਤੋਂ ਬਾਅਦ ਇਹ ਨੌਕਰੀ ਦੀ ਗੱਲ ਨਹੀਂ ਕਰਦੇ। ਇਹ ਖੇਤ ਮਜ਼ਦੂਰਾਂ ਦੀ ਕਿਸਾਨਾਂ ਦੀ ਇਨਕਮ ਦੁੱਗਣੀ ਕਰਨ ਦੀ ਗੱਲ ਨਹੀਂ ਕਰਦੇ। ਇਹ ਲੋਕਾਂ ਨੂੰ ਜਾਤ ਪਾਤ ਤੇ ਧਰਮ ਨਾਲ ਡਰਾਉਣ ਦੀ ਇਕੱਲੀ ਗੱਲ ਕਰਦੇ ਆ ਜੇ ਪ੍ਰਧਾਨ ਮੰਤਰੀ ਤੋਂ ਇਹ ਬਿਆਨ ਆਵੇ ਕਿ ਜੇ ਕੋਈ ਹੋਰ ਸਰਕਾਰ ਆਜੂ ਸੈਂਟਰ 'ਚ ਇਹ ਤੇ ਤੁਹਾਡੇ ਮੰਗਲ ਸੂਤਰ ਲਾ ਲੈਣੇ ਆ ਕੀ ਇਹ ਡਰਾਵਾ ਨਹੀਂ ਇੱਕ ਧਰਮ ਨੂੰ ਦੂਜੇ ਧਰਮ ਨਾਲ ਡਰਾਉਣ ਦਾ ਕੰਮ ਨਹੀਂ 75 ਸਾਲਾਂ ਜਿੱਦਾਂ ਇਹ ਜਾਂ ਕੁਝ ਪੰਜਾਬ ਦੀ ਧਰਤੀ 'ਚ ਹੋਇਆ ਨਹੀਂ ਹਾਂ ਕਿੱਥੋਂ ਦੇ ਇਹ ਮੁੱਖ ਮੰਤਰੀ ਸਨ ਗੁਜਰਾਤ ਉੱਥੇ ਹੋਇਆ ਬਿਲਕੁਲ ਸਬਾਨੂ ਵਰਗੇ ਕੇਸ ਉੱਤੇ ਹੋਇਆ ਮਗਰ ਗੁਰੂ ਦੀ ਸੋਚ ਨੂੰ ਸਮਰਪਿਤ ਪੰਜਾਬੀ ਚਾਹੇ ਉਹ ਹਿੰਦੂ ਸਿੱਖ ਈਸਾਈ ਮੁਸਲਮਾਨ ਹੈ ਜਿਹੜਾ ਪੰਜਾਬੀ ਹੈ ਉਹਦੇ ਚ ਭਾਵਨਾ ਇਨਸਾਨੀਅਤ ਦੀ ਹੈ ਔਰ ਇਸ ਧਰਤੀ ਤੇ ਆ ਕੇ ਕਿਸਾਨਾਂ ਤੇ ਗੋਲੀਆਂ ਵਜਣ ਕਿਸਾਨਾਂ ਨੂੰ ਜੇ ਉਹ ਦਿੱਲੀ ਜਾਣਾ ਚਾਹਣ ਉਹਨਾਂ ਨਾਲ ਧੱਕੇਸ਼ਾਹੀ ਹੋਵੇ ਔਰ ਇੱਥੋਂ ਦਾ ਟਾਊਟ ਮੁੱਖ ਮੰਤਰੀ ਭਾਜਪਾ ਦੀ ਟਾਉਟੀ ਕਰੇ ਤਾਂ ਕਿਹਨੇ ਬਰਦਾਸ਼ਤ ਕਰਨਾ ਇਹ ਸਾਰੀ ਗੱਲਾਂ ਨੂੰ ਰਹਿ ਕੇ ਔਰ ਜਿਹੜੇ ਕੰਮ ਭੈਣ ਜੀ ਨੇ ਗੁਰੂ ਦੀ ਬਖਸ਼ਿਸ਼ ਨਾਲ ਇੱਥੇ ਕਰਾਏ ਆ ਚਾਹੇ ਉਹ ਏਮਜ਼ ਹੈ ਚਾਹੇ 에어ਪੋਰਟ ਹੈ ਚਾਹੇ ਗਰੀਬਾਂ ਦੇ ਲੋਕਾਂ ਦੀ ਪੱਖ ਦੀ ਗੱਲ ਹੈ ਚਾਹੇ ਉਹ ਬਿਜਲੀ ਦੀ ਸਹੂਲਤ ਹੈ ਚਾਹੇ ਰੈਫਾਇਨਰੀ ਬਣਨੀ ਲੋਕਾਂ ਨੂੰ ਇੱਥੇ ਇੱਕ ਜਿਹੜਾ ਬਠਿੰਡਾ ਜ਼ਿਲ੍ਹਾ ਸ਼ਹਿਰ ਮਾਨਸਾ ਪੰਜਾਬ ਦੇ ਨਕਸ਼ੇ 'ਚੋਂ ਗਾਇਬ ਸੀ ਅੱਜ ਦੁਨੀਆ ਦੇ ਨਕਸ਼ੇ 'ਚ ਲਿਆ ਕੇ ਇਹਨਾਂ ਦੇ ਵਕਾਲਤ ਕਰਕੇ ਉਹਨੂੰ ਖੜਾ ਕਰਤਾ ਸੋ ਉਹ ਸਾਰੀ ਗੱਲਾਂ ਨੂੰ ਵਿਚਾਰ ਦੇ ਰੱਖਦੇ ਆ ਕਿ ਪੰਜਾਬ ਦੀ ਜਿੱਤ ਹੋਵੇ ਇੱਥੋਂ ਦੇ ਲੋਕਾਂ ਦੀ ਜਿੱਤ ਹੋਵੇ ਸਹੀ ਵਕੀਲ ਜਾ ਕੇ ਬਠਿੰਡੇ ਦੀ ਆਵਾਜ਼ ਬੁਲੰਦ ਕਰ ਸਕੇ ਔਰ ਸਭ ਨੂੰ ਪਤਾ ਹੀ ਆ ਕਿ ਅੱਜ ਕੱਲ ਵੱਡੇ ਵੱਡੇ ਲੀਡਰ ਘਬਰਾ ਜਾਂਦੇ ਆ ਪ੍ਰਧਾਨ ਮੰਤਰੀ ਅੱਗੇ ਬੋਲਣਾ ਏਟੀ ਡਿਕਟੇਟਰਸ਼ਿਪ ਮਗਰ ਉੱਥੇ ਲੋਕਾਂ ਦੀ ਗੱਲ ਕਰਨ ਤੋਂ ਕਦੇ ਭੰਜੀ ਨੇ ਗੁਰੇਜ਼ ਨਹੀਂ ਕੀਤਾ ਇਹ ਸਾਰੀ ਗੱਲਾਂ ਨੂੰ ਮੁੱਖ ਰੱਖਦਿਆਂ ਸਰਦਾਰ ਰਵੀਪ੍ਰੀਤ ਸਿੰਘ ਜੀ ਸਿੱਧੂ ਸਾਹਿਬ ਨੇ ਫੈਸਲਾ ਕੀਤਾ ਔਰ ਇਸ ਭਾਵਨਾਤ ਨਾਲ ਸਹਿਮਤ ਤਾਂ ਜਾਖੜ ਸਾਹਿਬ ਵੀ ਨੇ ਜਾਖੜ ਸਾਹਿਬ ਕੀ ਲਿਖ ਕੇ ਦੇ ਕੇ ਆਰੇ ਚੋਣ ਕਮਿਸ਼ਨ ਨੂੰ ਕਿ ਜੀ ਸਾਡਾ ਨਾਲ ਪੁਲਿਸ ਦਾ ਪ੍ਰਬੰਧ ਪੂਰਾ ਕਰੋ ਸਾਨੂੰ ਵੋਟਾਂ ਨਹੀਂ ਮੰਗਣ ਕੌਣ ਰੋਕ ਰਿਹਾ ਭਾਈ ਜਿਨ੍ਹਾਂ ਨੂੰ ਤੁਸੀਂ ਦਿੱਲੀ ਜਾਣ ਤੋਂ ਰੋਕਦੇ ਸੀ ਉਹ ਤੁਹਾਨੂੰ ਪਿੰਡ ਆਉਣ ਤੋਂ ਰੋਕਦੇ ਇਹ ਯਾਦ ਤਾਂ ਚੋਣਾਂ ਤੋਂ ਭੱਜਣ ਦੀ ਤਿਆਰੀ ਹੋ ਗਈ ਆ ਤੇ ਯਾਦ ਚੋਨਾਗਾ ਪਰੋਂ ਪਉਣ ਦੀ ਤਿਆਰੀ ਹੋ ਰਹੀ ਆ ਕਿਉਂਕਿ ਭਾਜਪਾ ਹੁਣ ਘਬਰਾਟ 'ਚ ਆ ਔਰ ਦਿਲ ਮੈਨੂੰ ਵੀ ਪਤਾ ਮੈਂ ਬਾਹਰ ਦੀਆਂ ਤਾਂ ਨਹੀਂ ਗੱਲ ਕਰਦਾ ਮਗਰ ਜਾਖੜ ਸਾਹਿਬ ਦੀਆਂ ਦਿਲ ਦੀਆਂ ਮੈਂ ਵੀ ਸਮਝਦਾ ਜਦੋਂ ਇਹਨਾਂ ਦੇ ਉਲਟ ਜਿਹੜੇ ਐਮਐਲਏ ਬਣੇ ਸਨ ਅਰੁਣ ਨਾਰੰਗ ਜੀ ਉਹਨਾਂ ਦੇ ਉਸ ਵੇਲੇ ਉਹ ਭਾਜਪਾ ਸੀ ਉਹਨਾਂ ਦੇ ਜਦੋਂ ਉਹ ਕੱਪੜੇ ਪਾੜਤੇ ਗਏ ਸੀ ਤੇ ਜਾਖੜ ਸਾਹਿਬ ਨੇ ਉਹ ਫੈਸਲੇ ਨੂੰ ਠੀਕ ਠਰਾਇਆ ਸੀ ਕਿ ਲੋਕਾਂ ਦਾ ਗੁੱਸਾ ਤੇ ਜਾਖੜ ਸਾਹਿਬ ਹੁਣ ਕਿਉਂ ਭੁੱਲਦੇ ਹੁਣ ਫਰਕ ਇਹਨਾ ਕਿ ਉਹ ਤਾਂ ਫੈਸਲਾ ਸਹੀ ਕਰ ਗਏ ਤੁਸੀਂ ਫੈਸਲਾ ਗਲਤ ਕਰ ਗਿਆ ਹੁਣ ਪੁਲਿਸ ਵਿਚਾਰੀ ਕੀ ਕਰੇ ਜੀ ਜੀ ਸਾਹਿਬ ਤੁਹਾਡੇ ਵੀ ਆਪਣਾ ਮੈਡਮ ਨੇ ਪਰਮਪਾਲ ਕੌਰ ਨੂੰ ਲੁਕਾ ਮਲੂਕਾ ਪਰਵਾਰ ਨੇ ਚਿਰ ਤੋਂ ਤੁਹਾਡੇ ਨਾਲ ਜੁੜਿਆ ਹੋਇਆ ਸੀ ਲੇਕਿਨ ਉਹਨਾਂ ਨੂੰ ਕੀ ਇਹੋ ਜਿਹਾ ਹੋਇਆ ਵੀ ਜਿਹੜਾ ਉਹ ਅਚਾਨਕ ਛੱਡ ਗਏ ਅਜੇ ਮਲੂਕਾ ਸਾਹਿਬ ਵੀ ਸਿੱਧੀ ਆਬੀ ਸਪਸ਼ਟ ਨਹੀਂ ਕਰ ਰਹੇਗੀ ਉਹ ਵੀ ਸਾਇਲੈਂਟ ਨੇ ਨਹੀਂ ਚਲੋ ਤੁਹਾਨੂੰ ਅਸਲ ਤੇ ਪਤਾ ਨੂੰ ਕੋਈ ਬੋਲ ਕੇ ਉਹਨਾਂ ਦੇ ਮੂੰਹ ਕੀ ਸੁਣਨਾ ਚਾਹੁੰਨੇ ਜਦੋਂ ਮਲੂਕਾ ਉਹਨਾਂ ਨੇ ਉਹਨਾਂ ਨੇ ਇਲਜ਼ਾਮ ਵੀ ਲਾਇਆ ਕਿ ਵੀ ਜਿਹੜਾ ਮੇਰਾ ਵਿਰੋਧ ਹੋ ਰਿਹਾ ਹੈ ਉਹ ਕਾਲੀਦਲ ਕਰਵਾ ਰਿਹਾ ਪੰਡਾ ਨੇ ਵੀ ਇਹ ਚਲੋ ਇਹ ਇਲਜ਼ਾਮ ਲਾਉਣਗੇ ਨਾ ਸਾਰੀ ਜਗ੍ਹਾ ਹੀ ਵਿਰੋਧ ਹੋ ਰਿਹਾ ਕਿੱਥੇ ਵਿਰੋਧ ਨਹੀਂ ਹੋ ਰਿਹਾ ਉਹਨਾਂ ਦਾ ਮਤਲਬ ਹੁਣ ਤਾਂ ਉਹ ਕਲੈਕਸ਼ਨ ਕਮਿਸ਼ਨ ਨੂੰ ਲਿਖ ਕੇ ਦੇ ਆਏ ਆ ਪਿੰਡ 'ਚ ਤਾਂ ਜਾਂਦਾ ਕੋਈ ਨਹੀਂ ਇੰਨਾ ਚੋ ਇਹ ਤਾਂ ਐ ਜਾਂਦੇ ਜਿਵੇਂ ਸ਼ਹਿਰ ਸਫਾਟੇ ਲਈ ਚੱਲੇ ਇੱਕ ਦਿਨ ਜਾਂਦੇ ਵਿਕਨਿਕ ਆਸਤੇ ਮੁੜ ਕੇ ਫੇਰ ਵੀ ਦਿਨ ਮੂਨ ਨਹੀਂ ਕਰਦੇ ਇਸ ਲਈ ਭੈਣ ਜੀ ਨੂੰ ਹਰਾਉਣ ਵਾਸਤੇ ਹੁਣ ਆਪ ਦੇ ਏਕਨਾਥ ਛਿੰਦੇ ਭਗਵੰਤ ਮਾਨ ਨਾਲ ਮੋਦੀ ਸਾਹਿਬ ਦੀ ਭਾਜਪਾ ਦੀ ਇੱਕ ਬੜੀ ਵੱਡੀ ਸੈਟਿੰਗ ਹੈ ਕਿ ਜੋ ਮਰਜ਼ੀ ਕਰੋ ਜਿਹੜੀ ਮੈਨੂੰ ਸਭ ਤੋਂ ਵੱਧ ਸਵਾਲ ਪਾਰਲੀਮੈਂਟ 'ਚ ਕਰਦੀ ਆ ਉਹ ਆਵਾਜ਼ ਨੂੰ ਦੱਬ ਲੋ ਔਰ ਚਾਹੇ ਇਸ ਗੇਮ 'ਚ ਭਾਜਪਾ ਆਪ ਕਾਂਗਰਸ ਰਲ ਕੇ ਖੇਡ ਰਹੀ ਆ ਕਿ ਇਸ ਭੈਣ ਨੇ ਕਿਸੇ ਦੇ ਕਹੇ ਤੇ ਕੰਪਰੋਮਾਈਜ਼ ਨਹੀਂ ਉਹਨਾਂ ਨਾਲ ਨੂੰ ਕੋਈ ਡਰਾ ਸਕਦਾ ਤੇ ਇਹਨੂੰ ਵੋਟਾਂ ਦੇ ਤਹਿਤ ਫੇਲ ਕਰ ਦਿਓ ਉਹ ਸਾਰੀ ਜਿਹੜੀ ਉਹਨਾਂ ਦੀ ਪਾਲਿਸੀ ਹੈ ਨੰਗੀ ਹੋ ਰਹੀ ਔਰ ਫੇਲ ਹੋ ਰਹੀ ਔਰ ਮੈਨੂੰ ਇਹ ਬੜਾ ਮਾਣ ਆ ਮੈਨੂੰ ਇਹ ਵਿਸ਼ਵਾਸ ਹੈ ਕਿ ਠੀਕ ਹੈ ਬੱਚੇ ਬੱਚੀਆਂ ਸਤਕਾਰਯੋਗ ਨੇ ਬੜੀਆਂ ਗਲਤੀਆਂ ਕਰ ਜਾਂਦੇ ਆ ਮਗਰ ਮਲੂਕਾ ਸਾਹਿਬ ਨੂੰ ਬੜਾ ਵੱਡਾ ਮਾਨ ਪੰਥ ਨੇ ਦਿੱਤਾ ਔਰ ਉਹ ਸ਼ਾਇਦ ਮਜਬੂਰੀ ਹੋ ਸਕਦੀ ਆ ਪਰਿਵਾਰ ਦੀ ਮਗਰ ਦਿਲੋਂ ਉਹ ਜਰੂਰ ਉਹਨਾਂ ਦੀ ਅੰਦਰਲੀ ਰੂਹ ਹੀ ਅਰਦਾਸ ਕਰਦੀ ਏ ਕਿ ਬੀਬਾ ਹਰਸ਼ਮ੍ਰਿਤ ਕੌਰ ਵਾਦਲ ਜਿੱਤੇ ਔਰ ਮੈਨੂੰ ਪਤਾ ਉਹਨਾਂ ਦੀ ਵੋਟ ਤੱਕੜੀ ਨੂੰ ਪਹੂਗੀ ਔਰ ਸੱਜੇ ਖੱਬੇ ਨਹੀਂ ਪਹੂਗੀ ਜੀ ਸਾਬ ਸੁਖਬਲਾਸ ਦਾ ਦਵਾਰ ਹੈ ਜਿਹੜੀ ਚਰਚਾ ਹੋ ਰਹੀ ਹੈ ਜਿਹੜੀ ਡਿਸਪਲਿਨਰੀ ਕਮੇਟੀ ਉਹ ਬੈਠ ਰਹੇ ਹਾਂ ਬਟ ਹੀ ਹਿਸ ਆਫ ਸੋ ਇਟ ਇਸ ਨੋਟ ਐਕਟਿਵ ਇਨ ਸਟਰਾਸ ਯੂ نو ਥਿਸ ਆਈ ਗੈਸ ਹੀ ਹਿਸ ਲੋਸਟ ਵਨ ਆਫ ਹਿਸ ਸਨਸ ਐਂਡ ਹਿਸ ਸਿਚੁਏਸ਼ਨ ਇਜ਼ ਵਾਟ ਇਟ ਇਜ਼ ਐਂਡ ਐਂਡ ਆਈ ਪਰਸਨਲੀ ਬੀਲੀਵ ਥੈਟ ਹੀ ਆਲਸੋ ਫੀਲਸ ਥੈਟ ਫੋਰ ਦਾ ਬੈਟਰਮੈਂਟ ਆਫ ਪੰਜਾਬ ਐਂਡ ਫੋਰ ਦਾ ਡਵੈਲਪਮੈਂਟ ਆਫ ਪੰਜਾਬ ਇਟਸ ਬੈਟਰ ਥੈਟ ਵੀ ਬਾ ਹਰਿ ਸਿਮਰਤ ਕੋਰ ਬਾਦਲ ਵਿੰਸ ਕਦੇ ਪਰਿਵਾਰਾਂ ਦੀ ਇਹ ਜੀ ਮਜਬੂਰੀ ਹੋ ਜਾਂਦੀ ਹੈ ਬਟ ਤੁਸੀਂ ਕਈ ਬੰਦੇ ਜੇ ਹੋਣਗੇ ਜਿਹੜੇ ਘਰ ਚ ਬਹਿ ਕੇ ਵੀ ਸੁੱਖਤਾ ਭੈਣ ਜੀ ਦੀ ਮੰਗਦੇ ਹੋਣੇ ਸੋ ਮੈਨੂੰ ਪੂਰੀ ਮੈਨੂੰ ਮਲੂਕਾ ਸਾਹਿਬ ਤੇ ਮਾਨ ਵੀ ਹੈ ਔਰ ਆਸ ਵੀ ਮੈਂ ਰੱਖਦਾ ਕਿ ਜੇ ਇਸ ਪੰਥ ਨੇ ਇੰਨਾ ਵੱਡਾ ਮਾਨ ਉਹਨਾਂ ਨੂੰ ਬਖਸ਼ਿਆ ਉਹ ਇਸ ਪੰਥ ਦੀ ਉਸ ਪੰਜਾਬ ਦੀ ਗੱਲ ਕਰਨਗੇ ਜਿਸ ਪੰਜਾਬ ਦੀ ਕਿਸਾਨੀ ਨਾਲ ਖੇਤ ਮਜ਼ਦੂਰੀ ਨਾਲ ਉਹ ਜੁੜੇ ਆ ਬਾਕੀ ਦੇਖੋ देयर आर ਆਈ ਥਿੰਕ 16 অর 18 ਲੱਖ ਵੋਟਰਸ ਇਨ ਬਠਿੰਡਾ ਪਾਰਲੀਮੈਂਟਰੀ ਕੌਨਸਟੀਟੂਐਂਸੀ ਦੇ ਵਿਲ ਆਲ ਡਿਸਾਈਡ ਐਂਡ ਦੇ ਆਲ ਸਭ ਨੂੰ ਪਤਾ ਕਿ ਜੇ ਸਭ ਤੋਂ ਕਾਬਲ ਵਕੀਲ ਕੋਈ ਇਹ ਬਠਿੰਡੇ ਦਾ ਹੈ ਵਿਦ ਜ਼ੀਰੋ ਕੰਪਰੋਮਾਈਜ਼ ਐਂਡ ਜ਼ੀਰੋ ਟੋਲਰੈਂਸ ਟੂਵਰਡਸ ਦੀ ਹਾਈ ਹੈਂਡਡ ਗਵਰਨਮੈਂਟ ਆਫ ਬੀਜਪੀ ਉਹ ਵੀ ਭਾਰ ਸਿਮਰਤਪੁਰ ਬਾਦਲ ਅੱਜ ਤੁਸੀਂ ਜਿੰਨੇ ਤੇ ਪੱਤਰਕਾਰ ਬੈਠੇ ਹੋ ਆਪ ਦੀ ਜ਼ਿੰਦਗੀ ਚ છાਤੀ ਮਾਰ ਕੇ ਵੇਖਿਓ ਕਿ ਕਿਹੜਾ ਮੰਤਰੀ ਹੋਇਆ ਕਿਸਾਨੀ ਮੁੱਦੇ ਤੇ ਜਿਹਨੇ ਪਾਰਲੀਮੈਂਟ ਦੇ ਵਿੱਚ ਹਾਊਸ ਤੇ ਖਲੋ ਕੇ ਐਸ ਵਜ਼ੀਰੀ ਤੋਂ ਅਸਤੀਫਾ ਦਿੱਤਾ which changed the total dynamics ਜੇ ਮੋਦੀ ਸਾਹਿਬ ਨੂੰ ਬੈਕਫੁੱਟ ਤੇ ਜਾਣਾ ਪਿਆ ਤੇ ਉਦੋਂ ਜਾਣਾ ਪਿਆ ਪਹਿਲਾ ਝਟਕਾ ਉਹ ਵੱਜਿਆ ਇਹ ਠੀਕ ਆ ਪਰ ਉਹਦ ਹੁੰਦਾ ਸੀ ਕਿਸਾਨ ਜਿੱਤੇ ਬੰਦੀਆ ਕਿਸਾਨ ਲੋਕ ਆਪ ਦਾ ਸੰਘਰਸ਼ ਲੜ ਰਹੇ ਸੀ ਮਗਰ ਪਾਰਲੀਮੈਂਟ ਦੇ ਅੰਦਰ ਜੇ ਕਿਸੇ ਨੇ ਸਭ ਤੋਂ ਵੱਡਾ ਝਟਕਾ ਦਿੱਤਾ ਲੋਕਾਂ ਦੇ ਹੱਕ ਦਾ ਫੈਸਲਾ ਲਿਆ ਵੀ ਭਾਰਤ ਸਿਮਰਤ कौर ਬਾਦਲ ਸੀ ਜੋ ਉਹਨਾਂ ਦੇ ਅੱਖਾਂ 'ਚ ਵੀ ਭਾਰਤ ਸਿਮਰਤ कौर ਬਾਦਲ ਰੜਕਦੇ ਨੇ ਆ ਏਮਜ਼ ਦਾ ਪ੍ਰੋਗਰਾਮ ਸੀ ਇੱਥੇ ਵੀ ਤੁਸੀਂ ਵੇਖਿਆ ਹੋਗਾ ਭਾਜਪਾ ਦੇ ਸੌ ਕੁ ਬੇਸ਼ਰਮ ਜਿਹੇ ਹੁੰਦੇ ਆ ਜੀ ਕਈ ਮਨਨ ਵਿਰੋਧ ਕਰ ਰਿਹਾ ਦੱਸੋ ਕਿਸਾਨੀ ਦੀ ਕੋਈ ਗੱਲ ਕਰੇ ਕੋਈ 751 ਵਾਰੀ ਸ਼ਹੀਦ ਹੋ ਗਿਆ 250 ਵਾਰੀ ਕੋਈ ਗੱਲ ਕਰੇ ਤੁਸੀਂ ਤਾਂ ਨਾਲ ਹੱਥੇ ਹਾਂ ਮਿਲਾਓ ਐਡੀ ਚਮਚਾ ਗਰੀ ਐਡੀ ਕਮਜ਼ੋਰੀ ਜੇ ਤੁਸੀਂ ਆਪ ਦੇ ਭਰਾ ਪਹਿਣਾ ਦੀ ਗੱਲ ਨਹੀਂ ਕਰ ਸਕਦੇ ਹੋਰ ਤੁਸੀਂ ਕੀ ਕਰਨਾ ਮੋਤੀ ਨੂੰ ਖੁਸ਼ ਕਰਿਆ ਰਾਜ ਸਭਾ ਮਿਲ ਜੂ ਪੰਜਾਬ ਦੇ ਲੋਕਾਂ ਦਾ ਪਿਆਰ ਨਹੀਂ ਮਿਲੂ ਪਿਛਲੇ ਸਾਲ ਇਤਨਾ ਬੋਠ ਵਿਲਾਸ ਨੂੰ ਲੈ ਕੇ ਬੜੀ ਚਰਚਾ ਕੀਤੀ ਜਾ ਰਹੀ ਹੈ ਸੀਐਮ ਸਾਹਿਬ ਵੱਲੋਂ ਕਿਹਾ ਜਾ ਰਿਹਾ ਵੀ ਹੁਣ ਸਾਡੇ ਕੋਈ ਕਾਗਜ਼ ਲੱਗੇ ਨੇ ਤੇ ਕਾਰਵਾਈ ਕਰਾਂਗੇ ਤੇ ਸੌਰੀ ਨਾ ਮੂਵੀ ਇਹ ਕਹਿ ਰਹੇ ਫਤਿਹ ਰਾਸ ਤੋਂ ਫਿਰ ਇਸ ਕੀ ਸੁਖਰਾਸ ਮੂਵੀ ਦਾ ਮੋਟਿੰਗ ਸਕੂਲ ਇਸ ਤਰ੍ਹਾਂ ਹੈ ਕਿ ਜਿਹੜਾ ਭਗਵੰਤ ਮਾਨ ਹੈ ਨਾ ਇਹਨੂੰ ਪਹਿਲਾਂ ਤਾਂ ਤੁਸੀਂ ਫੂਕ ਮਰਵਾਇਆ ਕਰੋ ਕੀ ਇਹਨੇ ਖਾਦੀ ਪੀਤੀ ਚ ਬੋਲ ਰਿਹਾ ਕਿ 소फी ਬੋਲ ਰਿਹਾ ਤੇ ਫਿਰ ਮੈਂ ਜਵਾਬ ਦੇ ਸਕਦਾ ਹਾਂ ਦੇਖੋ ਇਹ ਪਿਛਲਾ ਇਹਨਾਂ ਦਾ ਇੱਕ ਮੰਤਰੀ ਸੀ ਧਾਲੀਆ ਜੀਦੀ ਗੱਲ ਜਦੋਂ ਮੂੰਹ ਖੋਲਦਾ ਸਾਡੇ ਤਾਂ ਨਹੀਂ ਸਮਝ ਆਉਂਦੀ ਉਹ ਕੀ ਭਾਸ਼ਾ ਬੋਲ ਰਿਹਾ ਜਿਵੇਂ ਪੁੱਤਨ ਦੀ ਨਹੀਂ ਸਮਝ ਆਉਂਦੀ ਉਤਰਾਂ ਇਹਦੀ ਵੀ ਨਹੀਂ ਸਮਝ ਆਉਂਦੀ ਉਹ ਵੀ ਇਤਰਾ ਹੀ ਗੱਲ ਕਰਦਾ ਸੀ ਔਰ ਸੁਖ ਵਿਲਾਸ ਨੂੰ ਖਾਲੀ ਕਰਾਉਂਦਾ ਕਰਾਉਂਦਾ ਆਪਦੇ ਮੈਂ ਕੀ ਮਹਿਕਮੇ ਖਾਲੀ ਕਰਾ ਲੇ ਮੈਂ ਫੇਰ ਕਹਿੰਦਾ ਸੁਖ ਵਿਲਾਸ ਔਰ ਐਨੀ ਵਿਲਾਸ ਇਸ ਨਾਟ ਅਬੋਵ ਦਾ ਲਾਅ ਕਾਨੂੰਨੀ ਜੇ ਕੋਈ ਗਲਤ ਹੈ ਮੈਂ ਆਪ ਕਹੂੰਗਾ ਕਾਰਵਾਈ ਕਰ ਲੂ ਮਗਰ ਇਹ ਜਿਹੜਾ ਡਰਾਮਾ ਲੋਕਾਂ ਦੀ ਗੱਲ ਨਹੀਂ ਕਰਨੀ ਪਾਜਪਾਣਾ ਰਲ ਕੇ ਖੇਡਣਾ ਕਿਸਾਨਾਂ ਨੂੰ ਮੁਆਵਜ਼ਾ ਨਹੀਂ ਦੇਣਾ ਐਮਐਸਪੀ ਜਾਰੀ ਨਹੀਂ ਕਰਨੀ ਸਕੂਲ ਕਾਲਜ ਹਸਪਤਾਲ ਬੰਦ ਹੋ ਜਾਣੇ ਸ਼ਰਾਬ ਦੇ ਠੇਕੇ ਕੱਲੇ ਖੋਲਦੇ ਨੇ ਘਰ ਘਰ ਨੌਕਰੀ ਤਾਂ ਕੀ ਦੇਣੀ ਸੀ ਜਿਹੜਾ ਕਹਿੰਦਾ ਸੀ ਗੋਰੇ ਗੋਰੀਆਂ ਆ ਕੇ ਇੱਥੇ ਕੰਮ ਕਰਨਗੇ ਉਸ ਮੁੱਦੇ ਤੇ ਨਹੀਂ ਆਉਣਾ ਸਿੱਧੂ ਮੂਸੇਵਾਲੇ ਦੀ ਕਤਲ ਦੀ ਗੱਲ ਨਹੀਂ ਕਰਨੀ ਜਿਹੜੇ ਪੰਜਾਬ ਦੇ ਲਾਅ ਐਂਡ ਆਰਡਰ ਦਾ ਬੁਰਾ ਹਾਲ ਆ ਉਹਦੀ ਗੱਲ ਨਹੀਂ ਕਰਨੀ ਪਾਉਣੇ 4 ਲੱਖ ਕਰੋੜ ਦਾ ਕਰਜ਼ਾ ਚੜਾਤਾ ਔਰ ਸ਼ਰਾਬ ਘਟਾਲਾ ਤੇ ਮਾਈਨਿੰਗ ਘਟਾਲੇ ਤੇ ਚੱਲਣ ਵਾਲੀ ਸਰਕਾਰ ਆ ਜਿਹੜੇ ਕੱਟਰ ਬੇਈਮਾਨ ਲੋਕ ਜਿਹੜਾ ਵਿਜੇ ਸਿੰਘਲੇ ਦਾ ਮੁੱਖ ਗਵਾਹ ਮੁੱਖ ਮੰਤਰੀ ਅੱਜ ਤੱਕ ਉਹਦੇ ਕੇਸ 'ਚ ਗਵਾਹੀ ਨਹੀਂ ਦਿੱਤੀ ਮੈਂ ਸਭ ਤੋਂ ਪਹਿਲਾਂ ਸਿੰਘਲਾ ਸਾਹਿਬ ਦੇ ਹੱਕ 'ਚ ਨਾਰਾ ਮਾਰਿਆ ਸੀ ਇਹ ਤਾਂ ਉਹਨਾਂ ਦੀ ਬੇਸ਼ਰਮੀ ਆ ਮੰਨਾ ਹਲੇ ਵੀ ਉਹਨਾਂ ਨਾਲ ਤੁਰੇ ਫਿਰਦੇ ਆ ਮੇਰੇ ਨਾਲ ਗੱਲ ਹੋਈ ਵੈਸੇ ਮੈਂ ਅੱਜ ਤੁਹਾਨੂੰ ਦੱਸ ਦਿੰਨਾ ਮੈਨੂੰ ਕਹਿੰਦੇ ਸੀ ਜੇ ਮੈਂ ਨਾ ਬੋਲਿਆ ਤੇ ਮੇਰਾ ਹੋਰ ਨੁਕਸਾਨ ਕਰ ਦੇਣਗੇ ਵਿਚਾਰਾ ਸ਼ਹਿਰੀ ਬੰਦਾ ਬਾਊ ਆ ਬਾਊ ਜੀ ਆ ਮੈਂ ਸਤਿਕਾਰ ਕਰਦਾ ਮਗਰ ਮੌਕਾ ਆਉਣ ਤੇ ਮੈਨੂੰ ਪਤਾ ਉਹਨੇ ਵੀ ਛੱਟ ਵੱਡੀ ਮਾਰਨੀ ਐ ਕਿਉਂਕਿ ਉਹਦੇ ਨਾਲ ਵੀ ਇਹਨੇ ੱਤਕਾ ਕੀਤਾ ਔਰ ਇੱਕ ਪਾਸੇ ਜੇ ਉਹ ਇਹਨਾ ਇਹ ਬੇਈਮਾਨ ਕਹਿੰਦੇ ਆ ਅੱਜ ਅਨਮੋਲ ਰਤਨ ਨੂੰ ਚਲੋ ਉੱਥੇ ਖਲਾਫ ਮੈਂ ਨਹੀਂ ਗੱਲ ਕਰਦਾ ਮਗਰ ਵਿਜੇ ਸਿੰਘਲੇ ਦੇ ਕੇਸ 'ਚ ਮੈਂ ਕਹਿਣਾ ਦੈਟ ਜੇ ਵੀਡੀਓ ਹੈ ਉਹ ਵੀਡੀਓ ਕੱਲੀ ਭਗਵੰਤ ਮਾਨ ਨੇ ਸੁਣੀ ਹੈ ਮੁੱਖ ਗਵਾਹ ਉਹ ਹੈ ਬੈਠ ਹੈ ਹੈਲ ਇਸ ਦੈਟ ਵੀਡੀਓ 2 ਸਾਲ ਚ ਚਲਾਨ ਨਹੀਂ ਪੇਸ਼ ਹੋ ਰਿਹਾ ਸੋ ਇਹ ਮਿਲਿਆ ਜਾਂ ਤਾਂ ਇਹ ਕਰਪਸ਼ਨ ਨਾਲ ਮਿਲਿਆ ਜਾਂ ਵਿਜੇ ਇੰਗਲਿਸ਼ ਸਿੰਗਲ ਸੱਚਾ ਅਨਮੋਲ ਰਤਨ ਦੇ ਕੇਸ ਚ ਅਮੇਤ ਰਤਨ ਸੱਚਮੈ ਅਨਮੋਲ ਉਹ ਗਗਨ ਦੇ ਕੇਸ ਚ ਸਾਰੇ ਅਨਮੋਲ ਹੀ ਨੇ ਨਾ ਹੀਰੇ ਜੀ ਇਹ ਅਨਮੋਲ ਹੀ ਰਹੀ ਕਹਿ ਲੋ ਚਲੋ ਅਮੇਤ ਰਤਨ ਦੇ ਕੇਸ ਚ ਵਿਜੀਲੈਂਸ ਨੇ ਉਹਨੂੰ ਫੜਿਆ ਵਿਜੀਲੈਂਸ ਕੀ ਦੀ ਆ ਭਗਵੰਤ ਦੀ ਰਿਕਾਰਡਿੰਗ ਸਾਹਮਣੇ ਲੋਕ ਰੌਲਾ ਪਾਉਂਦੇ ਆ ਉਹ ਅੱਜ ਸਟਾਰ ਪ੍ਰਚਾਰਕ ਕੱਟਰ ਬੇਈਮਾਨਾਂ ਦਾ ਉੱਥੇ ਉਹ ਆਪਣਾ ਸਰਾਰੀ ਵਰਗੇ ਫਰਾਰੀ ਵਰਗੇ ਆਹਾ ਉਹ ਕਟਾਰੂ ਚੱਕ ਕਰਕੇ ਸਾਡਾ ਦਿਲਜੀਤ ਚੀਮਾ ਦਾ ਵਿਚਾਰਾ ਵੋਟਾਂ ਹੀ ਨਹੀਂ ਮੰਗਣ ਜਾਂਦਾ ਉੱਥੇ ਪਹਾੜੀ ਤੇ ਕਹਿੰਦਾ ਉੱਥੇ ਕਟਾਰੂ ਚੱਕ ਰਹਿੰਦਾ ਇਸ ਲਈ ਇਹ ਜੀਆਂ ਕਈ ਗੱਲਾਂ ਨੇ ਜਿਹੜੀਆਂ ਮਤਲਬ ਇਹ ਤਾਂ ਬੇਸ਼ਰਮ ਲੋਕ ਨੇ ਕਹਿੰਦਾ ਦੱਸੋ ਰੱਬ ਨੇ ਮੇਰੀ ਡਿਊਟੀ ਲਾਈ ਆ ਕੱਲ ਛੇ ਤੁਹਾਡੇ ਇੱਥੇ ਭਾਸ਼ਣ ਦੇ ਕੇ ਗਿਆ ਰਾਬਬ ਤੇਰੇ ਵਰਗੇ ਤੇ ਨੇੜੇ ਨਹੀਂ ਜਾ ਕੇ ਰਾਜੀ ਤੇਰੀ ਡਿਊਟੀ ਲਾਉ ਸ਼ਰਾਪੀ ਦੀ ਮਤਲਬ ਜਿਹੜੇ ਸਾਰੇ ਐਬ ਨਾਲ ਨੱਤਪਤ ਹੋਵੇ ਇਸ ਲਈ ਇਹ ਜਾ ਬੰਦਾ ਕੀ ਕਵੇ ਕੀ ਨਾ ਕਵੇ ਵੇ ਡਰਾਮਾ ਕਰਦੇ ਆ ਕਿ ਵਾਟ ਹਿਟ ਦੀ ਹੈਡਲਾਈਨਸ ਮਗਰ ਜਿਹੜੇ 13 ਪਾਰ ਦੀ ਗੱਲ ਕਰਦੇ ਕੈਂਡੀਡੇਟ ਉਧਾਰੇ 412 ਵਾਲਿਆਂ ਦੇ ਕੈਂਡੀਡੇਟ ਉਧਾਰੇ ਹੁਣੇ ਪੰਜਾਬ ਦੇ ਬਾਰਡਰ ਪਾਰ ਚਾਰ ਨੂੰ ਆਹ ਮਾਦਮ ਤਾਂ ਇੱਕ ਵੀ ਨਹੀਂ ਹੋਵੇ ਪਰ ਉਹਦੇ ਵਿੱਚ ਜ਼ਿਆਦਾ ਮੰਤਰੀ ਤਾਰੇ ਜੇ ਐਮ ਐਲ اے ਤਾਰੇ ਜੇ ਪਰ ਨੋਰਮਲ ਬੰਦਾ ਨਹੀਂ ਹੁੰਦਾ ਵਿੱਚ ਕੋਈ ਨੋਰਮਲ ਨਹੀਂ ਸਾਰੀ ਆਬ ਨੋਰਮਲ ਦੇਖੋ ਇੱਕ ਵੀ ਇੱਕ ਵੀ ਧੀ ਪੈਣ ਨੂੰ ਟਿਕ ਨਹੀਂ ਦਿੱਤੀ 50% ਆਬਾਦੀ ਪੈਣਾ ਦੀ ਹੈ ਹਜ਼ਾਰ ਹਜ਼ਾਰ ਰੁਪਈਆ ਇੱਕ ਧੀ ਪੈਣ ਦਾ 26000 ਬਣ ਗਿਆ ਇੱਕ ਪਰਿਵਾਰ 'ਚ ਜੇ ਪੰਜ ਚੀਜ਼ ਨੇ 1.5 ਲੱਖ ਸਵਾ ਲੱਖ ਇੱਕ ਪਰਿਵਾਰ ਦਾ ਦੇਣ ਵਾਲਾ ਉਹ ਤਾਂ ਦਿੰਦੇ ਨਹੀਂ ਨੌਕਰੀ ਦੀ ਗੱਲ ਨਹੀਂ ਕਰਦੇ ਫਜ਼ੂਲ ਦੀਆਂ ਗੱਲਾਂ nobody is above the law and i challenge him yetu aap de master mehendar da munda take action and you we will we will deal with you in the right possible way qanoon law te utte koi nahi ji de sab kehne dia e dhyan patkao mudde ne mudde di gall nahi karni bahajpa di tauti karni hai shubh karan nu insaaf nahi dena preetpal ne parcha nahi darj karna itthe aake tonu putthiyan sitthiyan gallan maarni hai eh bhagwant maan da dooja naw ਰਾਜ ਦੇ ਕਲਾਰਿਆਂ ਚ 20000 ਨਾ ਨਾ ਦਵਾਰੇ ਉੱਪਰ ਲੱਗਿਆ ਵੀ ਕਿਹੜੇ ਲੋਕ ਸ਼ਾਮਲ ਹੋ ਰਹੇ ਆ ਆਮ ਆਦਮੀ ਪਾਰਟੀ ਉਹਦੇ ਬਿਜ਼ਨਸ ਦਾ ਦਬਾਅ ਤੋਂ ਲੱਗਦਾ ਵੀ ਜਿਹੜੀ ਫਾਈਲ ਮੈਂ ਸਾਰੀ ਦਿੱਤੀ ਸੀ ਜੀ ਇਹਨਾਂ ਦੇ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਦੀ ਲੋਕ ਸਭਾ ਦੀ ਉਹ ਜਿਹੜਾ ਐਮ ਐਲ ਏ ਸੀ ਕਾਂਗਰਸ ਦਾ ਚੱਬੇਵਾਲ ਉਹਦੀ ਇਨਕੁਆਇਰੀ ਉਹਦੀ ਸ਼ਿਕਾਇਤ ਕਰਤਾ ਯੂ نو ਕੌਣ ਆਮ ਆਦਮੀ ਪਾਰਟੀ ਦਾ ਚੱਬੇਵਾਲ ਹਰਖੇ ਦਾ ਸੰਧੂ ਹੈ ਜਿਹਨੇ ਇਲੈਕਸ਼ਨ ਲੜਿਆ ਉਹਦਾ ਸ਼ਿਕਾਇਤ ਕਰਤਾ डीसी दी रिपोर्ट ਉਹਦੇ ਉਲਟ ਵੀਡੀਓ ਦੀ रिपोर्ट ਉਹਦੇ ਉਲਟ ਉਹ ਰਿਪੋਰਟਾਂ ਮੈਂ ਨਾਲ ਪੇਸ਼ ਕੀਤੀ ਆ ਡਾਇਰੈਕਟਰ ਵਿਜੀਲੈਂਸ ਦੀ ਰਿਪੋਰਟ ਉਹਦੇ ਉਲਟ ਜਿਹੜਾ ਪੰਡ ਲੈ ਕੇ ਗਿਆ ਸੀਗਾ ਜੰਜੀਰਾ ਬਣ ਕੇ ਵਿਧਾਨ ਸਭਾ 'ਚ ਗਿਆ ਸੀ ਪਤਾ ਨਹੀਂ ਕਿਹੜੀ ਜੰਜੀਰਾ ਭਗਵੰਤ ਨੇ ਉਹਦੇ ਬੰਨਤੀਆਂ ਕਿ ਉਹ ਜਿਹੜਾ ਵਿਜੀਲੈਂਸ ਵੱਲੋਂ ਇਹਦੀ ਵਿਜੀਲੈਂਸ ਵੱਲੋਂ ਜਿਹਨੂੰ ਕਰਪਟ ਲਾਂਦਾ ਗਿਆ ਸੀਗਾ ਉਹ ਸਵੇਰੇ ਆ ਕੇ ਇੱਥੇ ਵਾਸ਼ਿੰਗ ਮਸ਼ੀਨ 'ਚੋਂ ਨਿਕਲਿਆ ਤੇ ਮਾਨਦਾਰ ਖੱਟਰ ਮਾਨਦਾਰੂ ਕੈਂਡੀਡੇਟ ਬਣ ਗਿਆ ਕੈਂਡੀਡੇਟ ਬਣ ਗਿਆ ਸੋ ਇਹ ਜੇ ਕੀ ਕਹਿੰਦੀ ਹੈ ਕੀ ਨਹੀਂ ਕਹਿੰਦੇ ਉਹਨਾਂ ਦੇ ਡਾਕਟਰ ਸਾਹਿਬਾ ਉਹਨਾਂ ਨੂੰ ਸੀਰੀਅਸਲੀ ਨਹੀਂ ਲੈਂਦੀ ਤੁਸੀਂ ਬਾਲਾ ਨਾ ਇਹ ਤਵੱਜੂ ਦਿਓ ਥੈਂਕ ਯੂ ਜੀ ਸਾਡਾ ਗੁੱਸੇ ਸਾਥ ਨਿਕਲਦੇ ਇਕੱਲੇ ਦੇ ਸਾਹਮਣੇ ਇਹ ਵਿਚਾਰੇ ਹੋਰ ਜਿਨ੍ਹਾਂ ਦੇ ਕੋਰ ਕੀਤੇ ਹੋਏ ਕੰਮ ਤਾਂ ਗਿਣਨ ਵਾਸਤੇ ਹੈ ਹੀ ਨਹੀਂ ਕਿਉਂਕਿ ਕੱਲਾ ਝੂਠ ਮਾਰ ਕੇ ਸਰਕਾਰਾਂ ਬਣਾਈਆਂ ਨੇ ਸੋ ਜਿਹਦੇ ਕੋਲ ਕੋਈ ਕੰਮ ਹੀ ਨਹੀਂ ਕਰਨ ਵਾਲੇ ਹੋ ਤੇ ਉਹਨਾਂ ਤੇ ਫਿਰ ਭੰਡਣਾ ਹੀ ਹੈਗਾ ਨਾ ਇਹ ਤੇ ਹੋਰ ਵਿਚਾਰੇ ਲੋਕਾਂ ਦੇ ਵਿੱਚ ਜਾ ਕੇ ਬੋਲਣ ਕਿ ਕਿ ਘਰ ਘਰ ਨੌਕਰੀ ਨਹੀਂ ਤੁਹਾਨੂੰ ਦਿੱਤੀ ਕੋਈ ਤੁਹਾਡਾ ਕਰਜ਼ਾ ਨਹੀਂ ਮaaf ਕੀਤਾ ਸਾਡੇ ਬੱਚਿਆਂ ਦੇ ਰੰਗਲਾ ਪੰਜਾਬ ਦੀ ਗੱਲ ਕਰਕੇ ਸਾਡੇ ਹੱਕ ਦੀ ਨੌਕਰੀਆਂ ਰਾਜਸਥਾਨ ਤੇ ਹਰਿਆਣਾ ਦੇ ਬੱਚਿਆਂ ਨੂੰ ਦਿੱਤੀ ਜਾਂ ਕੱਚੇ ਪੱਕੇ ਨੂੰ ਡਾਂਗਾ ਨਾ ਮੈਂ ਕੁੱਟ-ਕੁੱਟ ਖਤਮ ਕਰਤਾ ਉਹ ਜਿਨ੍ਹਾਂ ਦੇ ਕੋਲ ਕੋਈ ਹੈ ਹੀ ਨਹੀਂ ਕਿ ਨਾ ਕੋਈ ਹਸਪਤਾਲ ਨਾ ਕੋਈ ਸਕੂਲ ਕੱਟਰ ਇਮਾਨਦਾਰੀ ਦਾ ਸਬੂਤਾ ਹੈ ਕਿ ਸਾਡੇ ਦਿੱਲੀ ਦਾ ਸਾਡਾ ਕਨਵੀਨਰ ਕਨਵੀਨਰ ਤੋਂ ਲੈ ਕੇ ਹਸਪਤਾਲ ਤੇ ਸਕੂਲ ਮੰਤਰੀ ਦੋਨੋਂ ਜਿਲ੍ਹਾ ਚੇ ਭ੍ਰਿਸ਼ਟਾਚਾਰ ਚ ਬੰਦ ਨੇ ਸੋ ਵਿਚਾਰੇ ਹੁਣ ਲੋਕਾਂ ਨੂੰ ਆ ਕੇ ਕਹਿਣ ਕੀ ਆਹੀ ਕਹਿ ਸਕਦੇ ਨੇ ਮੈਨੂੰ ਹੀ ਭੰਡ ਸਕਦੇ ਆ ਕਿ ਮੈਂ ਇਹ ਕਰਦੀ ਆ ਉਹ ਕਰੇ ਕੰਮ ਨਹੀਂ ਕੀਤਾ ਕੰਮ ਤਾਂ ਲੋਕੀ ਕਹਾਂ ਦੇਣਗੇ ਨਾ ਜੀ ਜਿਹੜਾ ਉਹਨਾਂ ਨੇ ਵੈਸੇ ਜੀ ਇੱਕ ਇਹ ਸੌਰੀ ਮੈਂ ਇੱਕ ਗੱਲ ਐਡ ਕਰ ਰਿਹਾ ਜੀ ਬਾੜੀ ਮੋਤੀ ਸ਼ਰਮ ਹੈ ਕਿਉਂਕਿ ਭਗਵਾਨ ਚੇ ਤਾਂ ਨਹੀਂ ਆ ਮੈਂ ਉਹ ਤੋਂ ਆਸ ਹੀ ਨਹੀਂ ਰੱਖਦਾ ਹੈ ਤਾਂ ਕੁਡੀਆਂ ਸਾਹਿਬ ਵੀ ਇੱਕ ਤਰੀਕੇ ਦੇ ਹੁਣ ਦਲ ਬਦਲੂ ਬਈ ਪਾਰਟੀਆਂ ਬਦਲ ਗਈਆਂ ਵਗਰ ਇੰਨੀ ਮਾੜੀ ਸ਼ਫਦਾਰਬਲੀ ਰਾਮਗੜੀਆ ਭਾਈਚਾਰਿਆ ਲਈ ਸੁਨਿਆਰੇ ਭਾਈਚਾਰ ਲਈ ਇਹਨਾਂ ਦਾ ਕੈਬਨਟ ਦੇ ਵਜ਼ੀਰ ਨੇ ਲਾਲਜੀਤ ਭੁੱਲਣ ਨੇ ਵਰਤੀ ਆ ਕਿ ਉਹਨੂੰ ਕੰਡੈਮ ਕਰਦੇ ਹਿਸ ਐਗਰੀਕਲਚਰ ਮਿਨਿਸਟਰ ਸ਼ੋਭਕਰਨ ਤੇ ਪਰਚਾ ਭਗਵੰਤ ਮਾਨ ਨੇ ਨਹੀਂ ਕੀਤਾ ਕਿ ਉਹਨੂੰ ਕੰਡੈਮ ਕਰਦੇ ਪ੍ਰੀਤਪਾਲ ਦਾ ਪਰਚਾ ਨਹੀਂ ਦਰਜ ਹੋਇਆ ਕਿ ਉਸ ਨੂੰ ਕੰਡੈਮ ਕਰਦੇ ਕਿ ਭਾਜਪਾ ਦੀ ਟੌਂਟੀ ਕਰਦੇ ਮੁਆਵਜ਼ਾ ਨਹੀਂ ਮਿਲਿਆ 20-20 ਹਜ਼ਾਰ ਨਾ ਗੁਲਾਬੀ ਸੁੰਡੀ ਦਾ ਨਕੜੇ ਮਾਰੀ ਦਾ ਔਰ ਉਹ ਸਾਨੂੰ ਸਵਾਲ ਕਰਨ ਜਿਹੜੇ ਕਹਿੰਦੇ ਸੀ ਐਮਐਸਪੀ ਦਵਾਂਗੇ ਕਿਸਾਨ ਖੁਦਕੁਸ਼ੀ ਰੋਕਣੀ ਰਹੀ ਅੱਜ ਉਹ ਕਿਸਾਨੀ ਮੰਤਰੀ ਹੋ ਕੇ ਐਗਰੀਕਲਚਰ ਮੰਤਰੀ ਕਿਸਾਨੀ ਦੀ ਗੱਲ ਨਹੀਂ ਕਰ ਸਕਦੇ ਤੇ ਇਹਨਾਂ ਨੂੰ ਕੋਈ ਅਧਿਕਾਰ ਹੀ ਨਹੀਂ ਕਿਸੇ ਹੋਰ ਨੂੰ ਸਵਾਲ ਪੁੱਛਣਾ ਸਰਕਾਰ ਥੋਡੀ ਮੈਕਮਾ ਥੋੜਾ ਤੇ ਬੇਸ਼ਰਮੀ ਇਕੱਲੇ ਬੱਲੇ ਰਹਿ ਗਏ ਮਹ ਜੀਆ ਸਾਹਿਬ ਜਿਹੜਾ ਆਈਐਸ ਹੋ ਚੁੱਕੇ ਉਹਨਾਂ ਨੂੰ ਅੱਜ ਕਿੰਤੂ ਪ੍ਰੰਤੂ ਕੀਤਾ ਗਿਆ ਕਿ ਤੁਸੀਂ ਦੁਬਾਰਾ ਡਿਊਟੀ ਜੁਆਇਨ ਕਰੋ ਇਹ ਦਿਨਾਂ ਦਾ ਬਰਦਾ ਸਵਾਲ ਆ ਜੀ ਕਿ ADGP ਰਿਜ਼ਾਈਨ ਕਰਦੇ ਹੈਗੇ ਉਹਨਾਂ ਦਾ ਰਿਜ਼ਾਈਨ ਅਸੈਪਟ ਕਰ ਲਿਆ ਜਾਂਦਾ ਇੱਕ IAS ਰਿਜ਼ਾਈਨ ਕਰਦੇ ਆ ਉਹ ਵੀ ਪਾਰਟੀ ਜੁਆਇਨ ਕਰਦੇ ਉਹ ਕਾਂਗਰਸ ਜੁਆਇਨ ਕਰਦਾ BJP ਪਰ ਉਹਨਾਂ ਦਾ ਅਸੈਪਟ ਕੀਤਾ ਇਹਨਾਂ ਨੂੰ ਨੋਟਿਸ ਦਿੱਤੇ ਜਾ ਰਹੇ ਇੱਕ ਵਾਰ ਤੁਹਾਨੂੰ ਬੇਨਤੀ ਕਰਾਂ ਕਿ ਤੁਸੀਂ ਏਡੇ ਭੋਲੇ ਨਾ ਬਣੋ ਇਹ ਜੋ ਖੁਸ਼ ਅਖਬਾਰ ਚ ਆ ਰਿਹਾ ਨਾ ਉਹ ਸੱਚ ਨਹੀਂ ਆ ਉਹਨਾਂ ਦਾ ਅਸਤੀਫਾ ਪ੍ਰਵਾਨ ਹੋਣਾ ਨਹੀਂ ਹੋਣਾ ਅੱਜ ਵਾਲੀ ਚਿੱਠੀ ਲੱਗਣੀ ਨਹੀਂ ਲੱਗਣੀ ਇਹ ਸਮਝੋ ਅਮਿਤ ਸ਼ਾ ਦਾ ਫੋਨ ਆਇਆ ਕਿ ਸਾਡਾ ਕੈਂਡੀਡੇਟ ਬਾਲਾ ਕਮਜ਼ੋਰ ਹੈ ਸਾਨੂੰ ਸ਼ਾਇਦ ਬਦਲਣਾ ਪੈਣਾ ਹੁਣ ਇਹੀ ਬਹਾਨਾ ਲਾ ਇਹ ਸਭ ਅਮਿਤ ਸ਼ਾਹ ਦੀਆਂ ਤਾਰਾਂ ਭਗਵੰਤ ਮਾਨ ਦੇ ਹੀ ਲੀ ਨੀਤਾ ਉਹਨੇ ਹੋ ਜਰਮਨੀ ਵਾਲੀ ਵੀਡੀਓ ਕੱਢ ਦੇਣੀ ਜਦੋਂ ਸ਼ਰਾਬ ਪੀਤੇ ਤੇ ਜਹਾਜ਼ ਤੇ ਨਹੀਂ ਚੜਨ ਦੇਣਾ ਤੂੰ ਏਡੇ ਭੋਲੇਲਾ ਬਣੋ ਜੋ ਹਮੇਸ਼ਾ ਕਹਿੰਦਾ ਇਹ ਕੇਜਰੀਵਾਲ ਦੇ ਆਖੇ ਨਹੀਂ ਲੱਗਦਾ ਇਹ ਅਮਿਲ ਸ਼ਾਹ ਦਾ ਬੰਦਾ ਮੈਂ ਇੱਕ ਨਾ ਚਿੰਦੇ ਨੂੰ ਤਦੇ ਕਹਿ ਰਿਹਾ ਇਸ ਲਈ ਇਹ ਕਿਉਂ ਹੋਇਆ ਕੀ ਨਹੀਂ ਹੋਇਆ ਮੈਂ ਤਾਂ ਆਪ ਬੇਨਤੀ ਕਰੂੰਗਾ ਕਿ ਭੈਣ ਜੀ ਬੀਬੀ ਮਲੂਕਾ ਜੀ ਨੂੰ ਲੜ ਲੈਣ ਦਿਓ ਨਾਲ ਨੂੰ ਪਰੇਸ਼ਾਨ ਕਰੋ ਕੋਈ ਤੀਫੇਜ ਕੋ ਵਾਅਦਾ ਘਾਟਾ ਰਹਿ ਗਿਆ ਅਸੀਂ ਕਾਗਜ਼ ਸਹੀ ਕਰਾਉਣ ਤੇ ਦੇ ਦਿਆਂਗੇ ਨਾਲ ਜਾ ਕੇ ਹੁਣ ਲੜ ਲੈਣ ਦਿਓ ਉਹ ਨਾਲ ਪਿੱਛੇ ਹਟਾ ਦੇ ਓਏ ਭਾਈ ਲਾਸਟ ਵਾਰ 108 108 ਤੇ ਵਿੱਚ ਸੈਂਟਰ ਕੋਈ ਵਿਰੋਧੀ ਕਹਿੰਦੇ ਆ ਕਿੰਨੀਆਂ ਬੋਤਲ ਇੱਥੇ ਆਏ ਨੇ ਐਮ ਜਾਇਆਗਾ ਰੈਫਾਇਨਰੀ ਆਈ ਐ ਸੈਂਟਰਲ ਯੂਨੀਵਰਸਿਟੀ ਆਈ ਐ ਜਿੰਨੇ ਕੰਮ ਤੁਸੀਂ ਗਿਣੌਣੇ ਹੋ ਸਟੇਜ ਤੋਂ ਉਹ ਕਹਿੰਦੇ ਸਾਰੇ ਸੈਂਟਰ ਦੇ ਨੇ ਬੀਬੀ ਕਾਹਦੇ ਨਾਂ ਦੀਆ ਵੋਟਾਂ ਮੰਗਦੀ ਆ ਬੀਬੀ ਕਿਉਂ ਬੀਬਾ ਜੀ ਨੂੰ ਫੇਰ ਪੁੱਛ ਲਿਓ ਮੇਰੇ ਤੋਂ ਲੈ ਮੇਰੇ ਨਾਲ ਫੇਰ ਪੁੱਛ ਲਿਆ ਨਾ ਤਾਂ ਰੋਜ਼ ਪੁੱਛਦੀ ਮੈਨੂੰ ਅੱਜ ਮੱਤਰਵਾ ਲੈਣ ਦੇ ਇਹ ਬੀਬਾ ਤੇ ਪਹਿਲਾਂ ਵੀ ਐਮਪੀ ਬਣੇ ਆ ਨਾ ਉਦੋਂ ਨਾ ਆ ਗਿਆ ਉਦੋਂ ਨਾ ਆ ਗਿਆ ਮੇਰਾ ਵੀ ਕਿਸੇ ਨੇ ਜਾ ਕੇ ਵਕਾਲਤ ਕਰਨੀ ਹੁੰਦੀ ਐ ਕਿਸੇ ਨੇ ਜਾ ਕੇ ਕੇਸ ਪੇਸ਼ ਕਰਨਾ ਹੁੰਦਾ ਔਰ ਉਹ ਕੇਸ ਜੇ ਜਾ ਕੇ ਕਿਸੇ ਨੇ وکਾਲਤ ਕਰਕੇ ਗਲ 'ਚ ਗੂਠ ਕਹਿ ਲੋ ਜਾਂ ਮਜਬੂਰ ਕਰਕੇ ਲੋਕਾਂ ਦੇ ਪੱਖ 'ਚ ਜੇ ਫੈਸਲਾ ਕਰਾਇਆ ਉਹ ਉਦੋਂ ਹੀ ਹੋਇਆ ਜਦੋਂ ਬੀਬਾ ਹਰਸ਼ਿਮਰਤ ਖੌਰ ਬਾਦਲ ਐਮਪੀ ਬਣੇ ਹੁਣ ਠੀਕ ਆ ਜਿਹੜੇ ਇਹ ਗੱਲ ਕਹਿੰਦੇ ਉਹਦੋਂ ਤਾੜੀਆਂ ਮਾਰਦੇ ਸੀ ਬੀਬਾ ਦੇ ਨਾਲ ਬੈ ਕੇ ਮੈਂ ਵੇਖੀਆਂ ਫੋਟੋ ਉਹਨੂੰ ਮਜਬੂਰੀ ਆ ਕਿ ਪਾਰਟੀਆਂ ਬਦਲ ਗਏ ਹੋਣ ਤੁਣ ਸਵਾਲ ਉਠਾਉਣੇ ਆ ਲੋਕਾਂ ਦਾ ਕੰਮ ਹੈ ਕਹਿਣਾ ਪੁੱਛਤਾ ਕਹਿਣਗੇ